ਰਾਵਣ ਮੁਰਦਾਬਾਦ ਬਰਾਇਆ ਜੀ ਚੰਦਰਸ਼ੇਖਰ 라ਵਣ ਮੁਰਦਾਬਾਦ ਮੁਰਦਾਬਾਦ ਜੈਕਾਰਾ ਜਿੰਦਾਬਾਦ ਮੁਰਦਾਬਾਦ ਜਿੰਦਾਬਾਦ ਭਾਈ ਕਰਮਚਾਰੀ ਆਰ ਇਨਕਾਪੋ ਆਵੋ ਆਵੋ ਸਤਿਕਾਰਯੋਗ 라ਵਣ ਮੁਰਦਾ ਆਈ ਮੇਰਾ ਨਾਮ ਨੰਦ ਲਾਲ ਹੈ ਜੀ ਇਹ ਤਰਨਾ ਜਿਹੜਾ ਇੱਕ ਨੋਟ ਤੇ ਦਿੱਤਾ ਹੈ ਇਹ ਤਰਨਾ ਅੱਜ ਸੰਸਦ ਮੈਂਬਰ ਚੰਦਰਸ਼ੇਖਰ 라ਵਣ ਦੇ ਖਿਲਾਫ ਅਸੀਂ ਅੱਜ ਰੋਜ ਪ੍ਰਦਰਸ਼ਨ ਕੀਤਾ ਇਹ ਕਿਉਂਕਿ ਪਿਛਲੇ 24 ਤਰੀਕ ਨੂੰ ਗਾਜ਼ੀਆਬਾਦ ਵਿਖੇ ਇੱਕ ਜਨ ਸਭਾ ਸੀਗੀ ਜਿਸ ਜਨ ਸਭਾ ਵਿੱਚ ਸਾਡੇ ਸਫਾਈ ਕਰਮਚਾਰੀ ਤੇ ਨੇਤਾ ਇਹਨਾਂ ਨੇ ਇੱਕ ਮੰਗ ਪੱਤਰ ਦੇਣ ਲਈ ਗਏ ਸੀਗੇ ਤਾਂ ਜੋ ਚੰਦਰਸ਼ੇਖਰ 라ਵਣ ਸੰਸਦ ਵਿੱਚ ਸਫਾਈ ਕਰਮਚਾਰੀ ਦੀ ਆਵਾਜ਼ ਉਠਾ ਸਕਣ ਪਰ ਉੱਥੋਂ ਦੇ ਉਹਦੇ ਕਨਗਵਾ ਨੇ ਉਹਦੇ ਬੰਦਿਆਂ ਨੇ ਸਾਡੇ ਸਫਾਈ ਕਰਮਚਾਰੀ ਤੇ ਹਮਲਾ ਕੀਤਾ ਤੇ ਕਾਫੀ ਡੰਕੇ ਸੱਟਾਂ ਮਾਰੀਆਂ ਅਨਿ ਕੋਈ ਕਾਰਵਾਈ ਨਹੀਂ ਕੀਤੀ ਨੇ ਸੱਟ ਮਾਰੀ ਕਿਉਂਕਿ ਉਹ ਚੰਦਰਸ਼ੇਖ ਰਾਵਣ ਆ ਜਿਹੜਾ ਸੰਸਦ ਮੈਂਬਰ ਹੈ ਉਹਦੇ ਦਬਾਅ ਵਿੱਚ ਆ ਕੇ ਉੱਥੇ ਦੇ ਪ੍ਰਸ਼ਾਸਨ ਨੇ ਉਹਨਾਂ ਤੇ ਹਾਲ ਤੱਕ ਕੋਈ ਕਾਰਵਾਈ ਨਹੀਂ ਕੀਤੀ ਪ੍ਰਸ਼ਾਸਨ ਨਾਲ ਕੋਈ ਗਲਤ ਕੀਤੀ ਇਸ ਵਾਰੀ ਅਸੀਂ ਅੱਜ ਪ੍ਰਦਰਸ਼ਨ ਕੀਤਾ ਹੁਣ ਅਸੀਂ ਮੰਗ ਪ੍ਰਧਾਨ ਮੰਤਰੀ ਜੀ ਦੇ ਨਾਮ ਅੱਜ ਇੱਕ 12 ਵਜੇ ਡੀਸੀ ਦਫ਼ਤਰ ਬੰਗਪੱਤਰ ਦੇਣ ਜਾਣਾ ਅਸੀਂ ਉਹਦੇ ਵਿੱਚ ਇਹੀ ਮੰਗ ਕਰਾਂਗੇ ਜਿਹੜਾ ਸੰਸਦ ਮੈਂਬਰ ਹੈ ਚੰਦਰਸ਼ੇਖ ਰਾਵਣ ਜੀ ਸਜਦਾ ਰੱਦ ਕੀਤੀ ਜਾਵੇ ਤੇ ਜਿਹੜੇ ਬੰਦਿਆਂ ਨੇ ਇਸ ਤੇ ਹਮਲਾ ਕੀਤਾ ਸਫਾਈ ਕਰਮਚਾਰੀ ਦੇ ਉਹਨਾਂ ਦੇ ਖਿਲਾਫ ਸਖਤੋ ਸਖਤ ਕਾਰਵਾਈ ਕੀਤੀ ਜਾਵੇ। ਅੱਜ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਫਿਲਹਾਲ ਹਲ ਤੱਕ ਜਿਹੜੀ ਉਹਨਾਂ ਬੰਦਿਆਂ ਦੇ ਖਿਲਾਫ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਜਨਤਾ ਪ੍ਰਦਰਸ਼ਨ ਜਿੱਦਾਂ ਵੀ ਸਾਥ ਦੇ ਤੋਂ ਸਾਡੀ ਸਫਾਈ ਸੇਵਾ ਪੰਜਾਬ ਵੱਲੋਂ ਤੇ ਜ਼ਿਲ੍ਹਾ ਪਟਿਆਲੇ ਵੱਲੋਂ ਜਿੱਦਾਂ ਹੀ ਸਾਨੂੰ ਕੋਈ ਮੈਸੇਜ ਆਏਗਾ ਅਸੀਂ ਇਹ ਧਰਨਾ ਪ੍ਰਦਰਸ਼ਨ ਅੱਗੇ ਵੀ ਚਾਲੀ ਰੱਖਾਂਗੇ। ਇੱਥੇ ਨਈ ਹੋਈ ਤੇ ਸਨੌਰ ਜੀ ਦਿੱਤੇ ਹੋਰ ਵੀ ਕਿਤੇ ਆਜੇ ਇੱਥੇ ਦਾ ਸਨੌਰ ਜ ਨਗਰ ਨਿਗਮ ਪਟਿਆਲਾ ਰਾਜਪੁਰਾ ਤਕਰੀਬਨ ਜ਼ਿਲ੍ਹੇ ਪਟਿਆਲੇ ਦੇ ਸਾਰੇ ਹੀ ਸਾਡੇ ਜਿੱਥੇ ਵੀ ਸਫਾਈ ਸੇਵਕ ਯੂਨੀਅਨ ਦੀ ਬ੍ਰਾਂਚਾਂ ਨੇ ਉੱਥੇ ਤਰਨਦੀਆ ਜਾ ਰਹਾ ਹੈ ਤੇ 12 ਵਜੇ ਸਾਰੇ ਇਕੱਠੇ ਹੋ ਕੇ ਦੀਪ ਸਿੰਘ ਸਾਹਿਬ ਨੂੰ ਮੰਗ ਪੱਤਰ ਦੇਣਗੇ ਅੱਜ